ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਜਿੱਥੇ ਅਮਰਿਤਪਾਲ ਵਾਸੀ ਗੋਸਪੁਰਾ ਨੇ ਜਾਣਕਾਰੀ ਦਿੱਤੀ ਕਿ ਦੀਵਾਲੀ ਦੀ ਰਾਤੋਂ ਕੋਠੇ ਤੇ ਪਟਾਕੇ ਚਲਾ ਰਹੇ ਸਨ ਜਦੋਂ ਕਿ ਉਹਨਾਂ ਦੀ ਸੱਸ ਬਿਮਲਾ ਦੇਵੀ ਜੋ ਕਿ ਡੇਰਾ ਬਾਬਾ ਨਾਨਕ ਤੋਂ ਆਈ ਹੋਈ ਸੀ ਜਿਸ ਦੀ ਉਮਰ 60 ਸਾਲ ਹੈ ਉਹ ਦੀਵਾਲੀ ਵੇਖਣ ਵਾਸਤੇ ਜਿੱਦਾਂ ਹੀ ਕੋਠੇ ਤੇ ਚੜੀ ਤਾਂ ਉਹਨਾਂ ਦੇ ਪੇਟ ਤੇ ਅਚਾਨਕ ਕੋਈ ਚੀਜ਼ ਵੱਜੀ ਉਹਨਾਂ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਉਹ ਗੋਲੀ ਹੈ ਜਦੋਂ ਉਹਨਾਂ ਸੋਚਿਆ ਕਿ ਕੋਈ ਪਟਾਕਾ ਜਾਂ ਕੋਈ ਬੰਬ ਲੱਗਾ ਤੇ ਉਹ ਆਪਣੀ ਸੱਸ ਨੂੰ ਲੈ ਕੇ ਸਿਵਲ ਹਸਪਤਾਲ ਬਟਾਲਾ ਗਏ ਜਿੱਥੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਅੰਮ੍ਰਿਤਸਰ ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਤਾਂ ਡਾਕਟਰਾਂ ਵੱਲੋਂ ਗੋਲੀ ਕੱਢ ਕੇ ਉਹਨਾਂ ਨੂੰ ਵਿਖਾਈ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਸਹਿਮ ਦਾ ਮਾਹੌਲ ਹੈ। ਉਹਨਾਂ ਨੇ ਪੁਲਿਸ ਨੂੰ ਬੇਨਤੀ ਕੀਤੀ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਤੇ ਜਿਸ ਨੇ ਵੀ ਇਹ ਗੋਲੀ ਚਲਾਈ ਹੈ ਉਸਤੇ ਬੰਦੀ ਕਾਰਵਾਈ ਹੋਵੇ। ਕਿਉਂਕਿ ਸਾਡੇ ਛੋਟੇ-ਛੋਟੇ ਬੱਚੇ ਵੀ ਉਸ ਰਾਤ ਪਟਾਕੇ ਚਲਾ ਰਹੇ ਸਨ। ਕੋਈ ਵੀ ਅਨਸਾਧਾਰੀ ਘਟਨਾ ਵਾਪਰ ਸਕਦੀ ਸੀ। ਹਾਲਾਂਕਿ ਉਹਨਾਂ ਕਿਹਾ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਾ ਕਿ ਗੋਲੀ ਕਿੱਧਰੋਂ ਆਈ ਹੈ ਤੇ ਕਿਸ ਨੇ ਚਲਾਈ ਹੈ ਕਿਉਂਕਿ ਚਾਰੇ ਪਾਸੇ ਪਟਾਕੇ ਚੱਲ ਰਹੇ ਸਨ ਉਦੋਂ ਇਸ ਸਬੰਧੀ ਜਦਵਾਰਬੰਦ ਸਟ੍ਰੀਟ ਚੌਕੀ ਇੰਤzar ਸਰਦਾਰ ਸਿਖਾਜ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਬਕਾਇਦਾ ਅੰਮ੍ਰਿਤਸਰ ਗਏ ਸਨ ਜਦੋਂ ਅਜੇ ਬਿਮਲਾ ਰਾਣੀ ਬਿਆਨ ਦੇਣ ਲਈ ਪੂਰੀ ਤਰ੍ਹਾਂ ਫਿਟ ਨਹੀਂ ਹੈ ਜਦੋਂ ਵੀ ਉਹ ਫਿਟ ਹੋ ਜਾਣਗੇ ਉਹਨਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਕਾਪੇਂਦ ਗੌਂਸਪੁਰਾ ਵਾ ਨਾ ਮੇਰਾ ਅਮਰਿਤ ਪਾਲ ਆ ਸਾਰੇ ਦੀਵਾਲੀ ਵਾਲੇ ਦਿਨ ਆਈ ਉਥੇ ਪਟਾਕੇ ਚਲਾਣ ਚੜੇ ਰਾਤ ਰਾਤ ਪਟਾਕੇ ਚਲਾਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ ਉਹਦੇ ਬੰਨਾਨਿਕ ਬਿਮਲਾ ਦੇਵੀ ਉਹਦਾ ਨਾਮ ਆ ਉਮਰ 7 ਸਾਲ ਸਾਰੇ ਤਕਰੀਬਨ ਉਹਨਾਂ ਦੇ ਨਾ ਪੇੜ ਤੇ ਕੋਈ ਚੀਜ਼ ਵੱਜੀ ਆਂ ਸੋਚਿਆ ਕਿ ਪਟਾਕਾ ਵੱਜਿਆ ਵਾ ਸਾਰੇ ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਗਾ ਝਕਮ ਸੀਗਾ ਤੇ ਸਾਰੇ ਅਸੀਂ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਅੱਜ ਦੀ ਕੋਈ ਐਮ ਆਰ ਆਈ ਨਹੀਂ ਹੁੰਦੀ ਸਾਰੇ ਉਹਨਾਂ ਨੇ ਅੰਬਸਾਰ ਰੈਫਰ ਕਰਤਾ ਸੀ ਨੰਬਰਸਾ ਲੈ ਕੇ ਗਏ ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਦੇ ਕਲੀਅਰ ਕੁਝ ਨਹੀਂ ਆ ਰਿਹਾ ਹਨੂ ਕੀ ਆ ਸਾਰੇ ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ ਉਹਨਾਂ ਨੇ ਗੋਲੀ ਕੱਢ ਕੇ ਹਨੂ ਦਿਖਾਈ ਆ ਕਿ ਆ ਇਹਨਾਂ ਨੇ ਗੋਲੀ ਹੀ ਵਜੀ ਆ ਇਹ ਕਹਿ ਨਹੀਂ ਸਕਦੇ ਕੋਈ ਸਾਰੇ ਦੇਖੋ ਪਟਾਕੇ ਚੱਲ ਰਹੀ ਆਵਾਜ਼ ਬਹੁਤ ਸੀਗੀ ਇਸ ਘਟਨਾ ਕੋਈ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈਏ ਸਾਰੇ ਹਾਲਾਤ ਤੇ ਕਾਫੀ ਗੰਭੀਰ ਇੱਕ ਅਪਰੇਸ਼ਨ ਹੋ ਚੁੱਕਾ ਵਾ ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ ਬਲਕਿ ਜਿਆਦਾ ਹੀ ਸੀਰੀਅਸ ਨੇ ਅਨਸਰ ਪੁਲਿਸ ਬਿਆਨ ਲੈਣ ਗਈ ਸੀ ਸਾਰੇ ਇਹੇ ਚਾਹੁੰਦੇ ਆ ਇਨਸਾਫ ਮਿਲਣਾ ਚਾਹੀਦਾ ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ ਜੇ ਉਹਨਾਂ ਦੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਫਰਮੀਤ ਕਰਨਾ ਘਟਨਾ ਕੋਠੇ ਦੇ ਸਾਰੇ ਬੰਬ ਚਲਾਣ ਦੇ ਸੀਗੇ ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਆਲ ਦੋ ਵਾਲੇ ਸਾਰੇ ਬੰਬ ਚੱਲਣ ਡਏ ਸੀ ਚੱਲਣ ਡਏ ਸੀ ਤੇ ਉਹ ਖਲੋਤੀ ਆਣ ਕੇ ਤੇ ਉਹਨੇ ਵੱਖੀ ਫੜ ਲਈ ਉੱਥੇ ਡੇਗ ਪਈ ਆ ਤੇ ਇਹਨਾਂ ਦੇ ਦਿਲ ਚ ਪੀ ਬੰਬ ਬੂੰਗ ਬੱਜ ਗਿਆ ਕੋਈ ਤੇ ਚੋਕੇ ਥੱਲੇ ਲੈ ਗਏ ਆ ਜਦੋਂ ਥੱਲੇ ਜਾ ਕੇ ਵੇਖਿਆ ਖੂਨੋਂ ਖੂਨ ਹੋਈ ਖੂਨ ਵਗੀ ਜਾਂਦਾ ਤੇ ਵੇਖਿਆ ਤਾਂ ਸ਼ੇਕ ਜੰਗੂ ਸ਼ੇਕ ਹੋਇਆ ਆ ਉਸੇ ਵੇਲੇ ਲੱਗੇ ਆ ਹਸਪਤਾਲ ਲੱਗੇ ਕੋਈ ਸੁੱਜਾ ਬੁੱਜਾ ਨਹੀਂ ਕੀ ਬਣ ਗਿਆ ਸਾਡੇ ਨਾਲ ਕੀ ਘਟਣਾ ਵਰਤ ਗਈ ਹੈ ਅਜੇ ਤੱਕ ਸਾਡੀ ਗਲੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ ਪਰ ਇਹਦਾ ਸਾਫ਼ ਮਿਲਣਾ ਚਾਹੀਦਾ ਹੈ ਜਿਨੇ ਚਲਾਈ ਆ ਛੋਟੇ ਛੋਟੇ ਬੱਚੇ ਵੀ ਸਾਨੂੰ ਗਾਂ ਦਾ ਡਰ ਪੈ ਗਿਆ ਕੋਠਿਆਂ ਤੇ ਨਹੀਂ ਚੜਦੇ ਸਾਰੇ ਘਰ ਸਾਡੇ ਲਾਗੇ ਆਪਣੇ ਆ ਸਾਰਿਆਂ ਦੇ ਬੱਚੇ ਇੱਕੋ ਕੋਠੇ ਤੇ ਵੀ ਹੋ ਜਾਂਦੇ ਆ ਇਕੱਠੇ ਸਿਆਲ ਰਹਿਣਾ ਵੀ ਕੋਠੇ ਤੇ ਆ ਆਟਾ ਤੇ ਚੜਨ ਦਾ ਦਿਲ ਨਹੀਂ ਕਰਦਾ ਕੋਠੇ ਤੇ ਇਸ ਬੰਦੀ ਨਾਲ ਸਾਨੂੰ ਹਸਪੀਟਲ ਤੋਂ ਇਨਫਰਮੇਸ਼ਨ ਮਿਲੀ ਸੀ ਕਿ ਦਿਮਲਾ ਦੇ ਰਹੀ ਆ ਉਹ ਪਿੰਡੋਂ ਹੋਈ ਆ ਉਹਦੇ ਆਣ ਕੇ ਹਸਪਤਾਲ ਬਿਆਨ ਕਰਵਾਇਆ ਅਸੀਂ ਗਏ ਪਹੁੰਚੇ ਅਸੀਂ ਬਰਨਾਨੇ ਹਸਪਤਾਲ ਉਥੇ ਡਾਕਟਰ ਸਾਹਮਣੇ ਜਿਹਨੂੰ ਫਿੱਟ ਨਹੀਂ ਦੱਸਿਆ ਜਦੋਂ ਵੀ ਉਹ ਬੈਠ ਹੋ ਗਈ ਬਿਆਨ ਦੇਣ ਦੇ ਬੈਠ ਹੋ ਗਈ ਬਿਆਨ ਹਾਸਲ ਕਰੇ ਕਰਵਾਈ ਕੀਤੀ